ਸਾਰੰਗ ਮਹੱਲਾ ਚੌਥਾ। ਜਪ ਮਨ ਨਰ ਹਰੇ ਨਰ ਹਰ ਸੁਆਮੀ।
ਹੇ ਮੇਰੇ ਮਨ, ਜਪਣਾ ਕਰ ਜੋ ਨਰਾਂ ਨੂੰ ਹਰੇ ਕਰਨ ਵਾਲਾ ਹੈ ਪਰਮੇਸ਼ਰ, ਨਰ ਹਰ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ। ਨਰ ਹਰੇ ਨਰਾਂ ਦੇ ਤਾਂ ਹੀ ਹਰੇ ਭਰੇ ਕਰਨ ਵਾਲੇ ਤਾਂ ਪ੍ਰਾਣ ਵੀ ਹਨ। ਤਾਂ ਕਹਿੰਦੇ ਨਰ ਹਰ ਨਰਾਂ ਨੂੰ ਹਰੇ ਕਰਨ ਵਾਲਾ, ਜੋ ਆਪਣੇ ਫੇਰ ਰਾਜਾ ਰੂਪ ਵਿਸ਼ਨੂੰ ਆਦਿਕ ਹੋਣਗੇ। ਕਹਿੰਦੇ ਨਿਯੰਤਾ ਰੂਪ ਜੋ ਹਰੀ ਹੈ ਤੇ ਵਿਸ਼ਨੂੰ ਆਦਿਕਾਂ ਦਾ ਵੀ ਸੁਆਮੀ ਹੈ।
ਹਰ ਸਗਲ ਦੇਵ ਦੇਵਾ।
ਕਿ ਮਹਾਰਾਜ ਵਿਸ਼ਨੂੰ ਤਾਂ ਸਾਰਿਆਂ ਦੇਵਤਿਆਂ ਦਾ ਪੂਜਨੀਕ ਹੈ। ਮਹਾਰਾਜ ਕਹਿੰਦੇ ਹਰੀ ਜਿਹੜਾ ਪਰਮੇਸ਼ਰ ਸਗਲ ਦੇਵ ਦੇਵਾ, ਸਾਰੇ ਦੇਵਤਿਆਂ ਕਰਕੇ ਪੂਜਣੇ ਯੋਗ ਜੋ ਬ੍ਰਿਹਸਪਤ ਆਦਿਕ ਹੈ, ਬ੍ਰਹਮਾ ਆਦਿਕ ਹੈ, ਵਿਸ਼ਨੂੰ ਆਦਿਕ ਹੈ, ਸ਼ਿਵ ਆਦਿਕ ਹੈ, ਉਹਨਾਂ ਸਾਰਿਆਂ ਦਾ ਦੇਵ ਪੂਜਣੇ ਯੋਗ ਹੈ, ਪ੍ਰਕਾਸ਼ਕ ਹੈ।
ਸ੍ਰੀ ਰਾਮ ਰਾਮ ਨਾਮਾ।
ਉਹ ਸ੍ਰੀ ਸਿਰੋਮਣੀ ਹੈ, ਰਾਮ ਰਮਿਆ ਹੋਇਆ ਹੈ, ਰਾਮ ਵਾਗਦੀ ਨੇ ਆਨੰਦ ਦੇਣ ਵਾਲਾ ਹੈ, ਐਸੇ ਜਿਸ ਦੇ ਨਾਮ ਹਨ ਨਾਮਾਂ ਵਾਲਾ।
ਹਰ ਪ੍ਰੀਤਮ ਮੋਰਾ।
ਉਹ ਹਰੀ ਮੇਰਾ ਪਿਆਰਾ ਅਕਾਲ ਪੁਰਖ ਵਾਹਿਗੁਰੂ ਹੈ। ਹੇ ਮਹਾਰਾਜ, ਰਾਮ ਤਾਂ ਰਾਮਚੰਦਰ ਜੀ ਵੀ ਹੋਏ ਹੈ ਤੇ ਰਾਮ ਤਾਂ ਬਲਭੱਦਰ ਵੀ ਹੋਇਆ ਹੈ, ਰਾਮ ਤਾਂ ਪਰਸਨਾਮ ਵੀ ਹੋਇਆ ਹੈ, ਪਰਸਰਾਮ ਵੀ ਹੋਇਆ ਹੈ। ਤਾਂ ਮਹਾਰਾਜ ਕਹਿੰਦੇ ਇਹਨਾਂ ਸਾਰਿਆਂ ਨੇ ਨਾਵਾਂ ਵਾਲਿਆਂ ਨੂੰ ਜਿਹੜਾ ਹਰੇ ਕਰਨ ਵਾਲਾ ਚੇਤਨ ਸੱਤਾ ਨਾ, ਉਹ ਪ੍ਰੀਤਮ ਮੇਰਾ ਅਕਾਲ ਪੁਰਖ ਹੈ।
ਰਹਾਉ। ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ।
ਜਿਸ ਘਰ ਵਿੱਚ ਭਾਈ ਗੁਣ ਗਾਏ ਜਾਂਦੇ ਹੈ, ਮਹਾਰਾਜ ਕਿਸ ਦੇ ਗੁਣ ਗਾਏ ਜਾਂਦੇ ਹੈ? ਦੁਨੀਆ ਦੇ ਲੋਕਾਂ ਦੇ ਆਪੋ ਵਿੱਚ ਹੀ ਗੁਣ ਗਾਉਂਦੇ ਨਾ। ਮਹਾਰਾਜ ਕਹਿੰਦੇ ਹਰ ਕੇ ਗੁਣ ਗਾਵਤੇ, ਜੋ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ। ਹਰੀ ਤਾਂ ਮਹਾਰਾਜ ਡੱਡੂ ਦਾ ਨਾਮ ਵੀ ਹੈ, ਹਰ ਹਰੇਕ ਚੀਜ਼ ਦਾ ਨਾਮ ਹੈ। ਕਿਹਦੇ ਗੁਣ ਗਾਉਂਦੇ ਹਨ?
ਰਾਮ ਗੁਣ ਗਾਵਤੇ।
ਹੇ ਭਾਈ, ਜੋ ਰਮਿਆ ਹੋਇਆ ਰਮੰਤੀ ਰਾਮਾ ਹੈ, ਉਸ ਦੇ ਗੁਣਾਂ ਨੂੰ ਜਿਹੜੇ ਗਾਉਂਦੇ ਹਨ।
ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵੱਡ ਭਾਗ ਮਥੁਰਾ।
ਉਹਨਾਂ ਦੇ ਗ੍ਰਹਿ ਹਿਰਦੇ ਰੂਪੀ ਘਰ 'ਚ ਬਾਜੇ ਵੱਜੇ ਆਏ ਹੈ। ਸਤੰਤੀ ਬਿਦ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਜਾਂ ਪੰਜ ਸ਼ਬਦ ਸਤ ਸੰਤੋਖ ਵਜੈ ਵਾਜੇ, ਅਨਹਦਾ ਝੁਣਕਾਰੇ। ਇਹ ਉਹਨਾਂ ਦੇ ਸ਼ਬਦ ਵੱਜ ਰਹੇ ਹੈ। ਪੰਜ ਚੇਤਨ ਸ਼ਬਦ ਬ੍ਰਹਮ ਦਾ ਉਚਾਰਨ ਹੁੰਦਾ ਹੈ, ਬਾਜੇ ਪ੍ਰਗਟ ਹੋਇਆ ਹੈ ਪਰਮੇਸ਼ਰ।
ਵੱਡ ਭਾਗ ਮਥੁਰਾ।
ਵੱਡੇ ਭਾਗ ਹਨ ਜਿਨ੍ਹਾਂ ਦੇ ਮਥੁਰਾ ਮੱਥੇ ਦੇ, ਹਿਰਦੇ ਰੂਪੀ ਅੰਤःਕਰਨ ਰੂਪੀ ਮੱਥੇ
ਤਿਨ ਜਨ ਕੇ ਸਭ ਪਾਪ ਗਏ,
ਉਹਨਾਂ ਜਨਾਂ ਦੇ ਸਾਰੇ ਜਿਹੜੇ ਨਖਿੱਧ ਕਰਮ ਕਰਕੇ ਪਾਪ ਚਿੰਬੜੇ ਹੋਏ ਸੀ, ਉਹ ਸਾਰੇ ਚਲੇ ਗਏ।
ਸਭ ਦੋਖ ਗਏ,
ਸਾਰੇ ਦੋਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਰੂਪ ਵਿਸ਼ਿਆਂ ਦੇ ਇਹ ਵੀ ਚਲੇ ਗਏ।
ਸਭ ਰੋਗ ਗਏ।
ਸਾਰੇ ਹੰਕਾਰ ਆਦਿਕ ਰੋਗ ਵੀ ਚਲੇ ਗਏ।
ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ।
ਫਿਰ ਉਹਨਾਂ ਨਾਮ ਲੈਂਦੇ ਕਾਮ ਦਾ ਫੁਰਨਾ ਚਲਿਆ ਗਿਆ, ਕ੍ਰੋਧ ਵਿਕਾਰ ਚਲਿਆ ਗਿਆ, ਲੋਭ ਵਿਕਾਰ ਚਲਿਆ ਗਿਆ, ਮੋਹ ਵਿਕਾਰ ਚਲਿਆ ਗਿਆ, ਮਾਨ ਆਦਿਕ ਵੀ ਸਭ ਚਲੇ ਗਏ।
ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ।
ਇਹ ਪੰਜ ਚੋਰਾਂ ਦੀ ਨਿਆਈ ਜਿਨ੍ਹਾਂ ਨੇ ਨਾਮ ਲਏ ਹੈ, ਹਰੀ ਨੂੰ ਮਾਰ ਕੇ ਅੰਦਰੋਂ ਹਿਰਦੇ ਦੇ ਕੱਢ ਦਿੱਤੇ ਹੈ। ਸਮਦਮ ਸਾਧਨਾ ਦੀ ਮਾਰ ਪਾ ਕੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਰੂਪ ਚੋਰ ਅੰਦਰੋਂ ਮਾਰ ਕੇ ਕੱਢ ਦਿੱਤੇ ਹਨ।
ਹਰ
ਜਾਂ ਚੋਰਾਂ ਦੀ ਨਿਆਈ ਜਮਦੂਤਾਂ ਨੂੰ ਅੰਦਰੋਂ ਮਾਰ ਕੇ ਕੱਢ ਦਿੱਤਾ ਹੈ, ਅਜਰਾਈਲ, ਮੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ ਆਦਿਕਾਂ ਨੂੰ।
ਹਰ ਰਾਮ ਬੋਲੋ।
ਹੇ ਭਾਈ, ਹਰੀ ਜੋ ਰਮਿਆ ਹੋਇਆ ਪਰਮੇਸ਼ਰ ਆ, ਉਹਦੇ ਨਾਮ ਨੂੰ ਬੋਲਣਾ ਕਰੋ।
ਹਰ ਸਾਧੂ ਹਰ ਕੇ ਜਨ ਸਾਧੂ।
ਉਹ ਭਾਈ ਹਰੀ ਦੇ ਸੰਤ ਹਨਗੇ। ਕੌਣ ਜੀ? ਹਰ ਕੇ ਜਨ, ਜੋ ਹਰੀ ਦੀ ਜਨ ਭਗਤੀ ਕਰਨ ਵਾਲੇ ਹੈ, ਉਹ ਸਾਧੂ ਸ੍ਰੇਸ਼ਟ ਹਨ।
ਜਗਦੀਸ਼ ਜਪੋ ਮਨ ਬਚਨ ਕਰਮ,
ਜਗਤ ਜਗਤੀਸ਼ਰ ਦਾ ਜਾਪ ਕਰੋ। ਕਿਵੇਂ ਜਪੀਏ ਜੀ?
ਮਨ ਬਚਨ ਕਰਮ।
ਮਨ ਕਰਕੇ ਜਾਪ ਕਰੋ, ਬਾਣੀ ਕਰਕੇ ਜਾਪ ਕਰੋ, ਕਰਮ ਸਰੀਰ ਕਰਕੇ ਗੁਰਮੁਖ ਰੋਮ ਰੋਮ ਹਰ ਧਿਆਵੇ ਜਾਪ ਕਰੋ।
ਹਰ ਹਰ ਆਰਾਧੂ ਹਰ ਕੇ ਜਨ ਸਾਧੂ।
ਹੇ ਭਾਈ, ਹਰ ਹਰ ਪਰਮੇਸ਼ਰ ਜੋ ਅਰਾਧੂ ਅਰਾਧਨੇ ਯੋਗ ਹੈ, ਹਰੀ ਦੇ ਸੰਤ ਜਨ ਅਰਾਧਦੇ ਹਨ, ਤੁਸੀਂ ਵੀ ਅਰਾਧੂ ਅਰਾਧਨਾ ਕਰੋ ਹਰੀ ਦੇ ਸੰਤਾਂ ਜਨਾਂ ਨਾਲ ਮਿਲ ਕੇ।
ਹਰ ਰਾਮ ਬੋਲ ਹਰ ਰਾਮ ਬੋਲ,
ਹੇ ਭਾਈ, ਹਰੀ ਦੇ ਨਾਮ ਨੂੰ, ਹਰ ਤਾਂ ਮਾਰਾ ਹਰੇਕ ਚੀਜ਼ ਦਾ ਨਾਮ ਹੈ। ਭਾਈ ਰਾਮ ਦੇ ਤਾਈਂ ਬੋਲੋ, ਰਾਮ ਤਾਂ ਮਾਰਾ ਰਾਮਚੰਦਰ ਦਾ ਨਾਮ ਹੀ ਹੈ।
ਹਰ ਰਾਮ ਬੋਲ।
ਹਰੀ ਜੋ ਰਾਮ ਰਮਿਆ ਹੋਇਆ ਹੈ ਅਤੇ ਸਾਰਿਆਂ ਦੇ ਵਿੱਚ ਬੋਲ ਚਾਲ ਚੇਤਨ ਸੱਤਾ ਨਾਲ ਜੋ ਕਰਾ ਰਿਹਾ ਹੈ, ਉਸ ਹਰੀ ਨੂੰ ਬੋਲੋ, ਰਾਮ ਨੂੰ।
ਸਭ ਪਾਪ ਗਵਾਧੂ।
ਤੁਹਾਡੇ ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ ਗਵਾ ਦੇਵੇਗਾ, ਉਹ ਐਸਾ ਹੈ।
ਨਿਤ ਨਿਤ ਜਾਗਰਣ ਕਰੋ,
ਨਿਤਾ ਪ੍ਰਤੀ ਭਾਈ ਗਿਆਨ ਵਾਸਤਾ ਜਾਗੋ, ਅਵਿਦਿਆ ਰੂਪੀ ਨੀਂਦ ਨੂੰ ਤਿਆਗ ਕਰਕੇ ਆਲਸ ਛੱਡ ਕੇ ਜਾਗਣਾ ਕਰੋ।
ਸਦਾ ਸਦਾ ਆਨੰਦ।
ਸਦਾ ਰਹਿਣ ਵਾਲਾ ਜੋ ਆਨੰਦ ਹੈ ਉਹ ਤੁਹਾਨੂੰ ਪ੍ਰਾਪਤ ਹੋਵੇਗਾ।
ਜਪ ਜਗਦੀਸ਼ੁਰਾ।
ਜਪ ਜਗਦੀਸ਼ਵਰਾ, ਜਗਤ ਦਾ ਈਸ਼ਵਰ ਜੋ ਹੈ, ਨਾਲੇ ਤਾਂ ਸੱਸੇ ਨੂੰ ਹੋੜਾ ਹੈ ਤੇ ਨਾਲੇ ਔਂਕੜ ਹੈ, ਜਗਦੀਸ਼ੋਰਾ ਬਣੂਗਾ ਤੇ ਜੇ ਔਂਕੜੂ ਜਗਦੀਸ਼ਰਾ ਬਣੂ। ਇਹ ਵਿਚਾਰਲੀ ਲਗ ਬਣਾਈ ਹੈ, ਦੋਵੇਂ ਲਗਾ ਲਾ ਕੇ ਜਪ ਜਗਦੀਸ਼ਵਰਾ। ਜਗ ਦੇ ਈਸ਼ਵਰ ਦਾ ਜਾਪ ਕਰੋ, ਨਾ ਤਾਂ ਜਗਦੀਸ਼ੋਰਾ ਪੜ੍ਹਨਾ ਨਾ ਜਗਦੀਸ਼ਰਾ ਪੜ੍ਹਨਾ, ਵਿਚਾਰਲੀ ਆਵਾਜ਼ ਕਰਨੀ ਹੈ ਹੋੜੇ ਦੀ ਤੇ ਔਂਕੜ ਦੀ, ਜਗਦੀਸ਼ਵਰਾ।
ਮਨ ਇੱਛੇ ਫਲ ਪਾਵਹੁ।
ਇਹ ਦੋ ਲਗਾ ਤਾਂ ਲਾਈਆਂ ਨੂੰ ਵਿਚਾਰਲੀ ਆਵਾਜ਼ ਬਣਾਈ ਹੈ। ਹਾਂਜੀ,
ਮਨ ਇੱਛੇ ਫਲ ਪਾਵਹੁ,
ਜੋ ਮਨ 'ਚ ਇੱਛਾ ਕਰੋਗੇ ਉਹਨਾਂ ਫਲਾਂ ਨੂੰ ਪਾ ਲਓਗੇ। ਕਿਹੜੇ ਕਿਹੜੇ ਫਲਾਂ ਨੂੰ?
ਸਭੈ ਫਲ ਪਾਵਹੁ।
ਸਾਰੇ ਹੀ ਫਲ ਪਾ ਲਓਗੇ। ਪੁੱਤਰਾਂ ਦੇ ਪੁੱਤਰ ਧਨ ਲక్ష్ਮੀ ਖੜ ਮੇਲੇ ਹਰ ਨਿਸਤਾਰੇ।
ਧਰਮ ਅਰਥ ਕਾਮ ਮੋਖ।
ਇੱਕ ਤਾਂ ਧਰਮ ਤੁਹਾਡਾ ਪੂਰਾ ਨਿਭ ਜਾਊ, ਜਿਵੇਂ ਭਾਈ ਤਾਰੂ ਸਿੰਘ ਦੇ ਕੇਸਾਂ ਨੂੰ ਕੋਈ ਕੱਟ ਨਹੀਂ ਸਕਿਆ ਸੀ, ਬਾਈ ਦਿਨ ਖੋਪੜਾ ਲਹਾ ਕੇ ਸਮਾਧੀ 'ਚ ਬੈਠੇ ਰਹੇ ਸੀ। ਇਉਂ ਧਰਮ ਤੁਹਾਡਾ ਪੂਰਾ ਨਿਭੇਗਾ। ਧਰਮ ਅਰਥ ਸਾਰੇ ਪਦਾਰਥ ਵੀ ਤੁਹਾਡੇ ਪਾਸ ਹੋ ਜਾਣਗੇ
ਅਰਥ ਕਾਮ ਮੋਖ।
ਅਤੇ ਕੰਮ ਵੀ ਤੁਹਾਡੇ ਪੂਰੇ ਹੋ ਜਾਣਗੇ, ਕਾਮਨਾ ਵੀ ਪੂਰੀਆਂ ਹੋ ਜਾਣਗੀਆਂ, ਮੁਕਤੀ ਵੀ ਪਾ ਲਓਗੇ, ਇਉਂ ਸਾਰੇ ਹੀ ਫਲ ਪਾ ਲਓਗੇ।
ਜਨ ਨਾਨਕ ਹਰ ਸਿਉ ਮਿਲੇ,
ਮਹਾਰਾਜ ਸਾਹਿਬ ਕਹਿੰਦੇ ਉਹ ਜਨ ਮਹਾਰਾਜ ਦੇ ਨਾਲ ਮਿਲ ਗਏ ਹਨ, ਜਿਨ੍ਹਾਂ ਨੂੰ ਹਰੀ ਦੀ ਭਗਤੀ ਦਾ ਤੋਰਾ ਹੁਕਮ ਵਿੱਚ ਚਲਾਇਆ।
ਹਰ ਭਗਤ ਤੋਰਾ।
ਭਗਤੀ ਦਾ ਤੋਰਾ ਤੁਰਕਾਂ ਦੇ ਵੇਲੇ ਤੋਰਾ ਰਾਜ ਦੇ ਤੋਰਨ ਦਾ ਨਾਂ ਹੁੰਦਾ ਸੀ ਹੁਕਮ ਦੇ ਵਿੱਚ, ਫਲਾਣੇ ਦਾ ਬੜਾ ਤੋਰਾ ਤੁਰਦਾ ਹੈ। ਹਰੀ ਦੀ ਭਗਤੀ ਦਾ ਹੁਕਮ ਮੰਨਿਆ ਜਿਨ੍ਹਾਂ ਨੇ, ਉਹਨਾਂ ਭਗਤਾਂ ਦਾ ਤੋਰਾ ਹੁਕਮ ਚੱਲ ਪਿਆ ਹੈ।
ਸਾਰਗ ਮਹੱਲਾ ਚੌਥਾ। ਜਪ ਮਨ ਮਾਧੋ।
ਉਹ ਹਰੇਕ ਭਗਤਾਂ 'ਚੋਂ ਹਰੀ ਤੇਰਾ ਭਗਤ ਹੈ।
ਸਾਰਗ ਮਹੱਲਾ ਚੌਥਾ। ਜਪ ਮਨ ਮਾਧੋ ਮਧਸੂਦਨੋ।
ਹੇ ਮੇਰੇ ਪਿਆਰੇ ਮਨਾ, ਜਪਣਾ ਕਰ ਮਾਇਆ ਦਾ ਪਤੀ ਜੋ ਪਰਮੇਸ਼ਰ ਹੈ। ਮਾਇਆ ਦਾ ਪਤੀ ਤਾਂ ਮਹਾਰਾਜ ਧਨੀ ਵੀ ਬਣ ਜਾਂਦੇ ਹੈ। ਤਾਂ ਕਹਿੰਦੇ ਹਨ ਜਿਨ ਮਧੂ ਦੈਂਤ ਕੈਟਭ ਆਦਿਕਾਂ ਨੂੰ ਕੱਟਣਾ ਕੀਤਾ ਬ੍ਰਹਮਾ ਦੀ ਰੱਖਿਆ ਕਰਨ ਵਾਸਤੇ,
ਮਧਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ।
ਉਹ ਉਹ ਮਹਾਰਾਜ ਮਧਸੂਦਨ ਤਾਂ ਕਾਲ ਵੀ ਹੋ ਸਕਦਾ ਵੀ ਕਾਲ ਨੇ ਮਾਰੇ ਹੈ।
ਹਰ ਸ੍ਰੀ ਰੰਗੋ
ਹੇ ਭਾਈ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਸ੍ਰੀ ਲక్ష్ਮੀ ਨੂੰ ਰੰਗ ਆਨੰਦ ਦੇਣ ਵਾਲਾ ਹੈ ਅਤੇ ਮਹਾਰਾਜ ਲక్ష్ਮੀ ਨੂੰ ਆਨੰਦ ਦੇਣ ਵਾਲਾ ਤਾਂ ਵਿਸ਼ਨੂੰ ਵੀ ਹੈ।
ਪਰਮੇਸ਼ਰੋ।
ਕਹਿੰਦੇ ਨਾ ਪਰਮੇਸ਼ਰੋ ਜੋ ਪਰਮੇਸ਼ਰ ਹੈ, ਵੱਡਾ ਹੈ ਸਭ ਤੇ, ਜਿਨ ਕੋਟ ਵਿਸ਼ਨ ਕੀਨੇ ਅਵਤਾਰ।
ਸਤ ਪਰਮੇਸ਼ਰੋ।
ਫੇਰ ਮਹਾਰਾਜ ਪਰਮੇਸ਼ਰ ਦਾ ਕਈ ਬੰਦਿਆਂ ਦਾ ਨਾਮ ਫਲਾਣੇ ਨੂੰ ਪਰਮੇਸ਼ਰ ਕਹਿ ਦਿੰਦੇ ਹੈ, ਇਉਂ ਪਰਮੇਸ਼ਰ ਬਣ ਜਾਣਗੇ। ਕਹਿੰਦੇ ਨਾ ਭਾਈ ਸਤ ਪਰਮੇਸ਼ਰੋ, ਜੋ ਸਤ ਰਹਿਣ ਵਾਲਾ ਪਰਮੇਸ਼ਰ ਪਰਮੇਸ਼ਰ ਹੈ ਆਪ।
ਪ੍ਰਭ ਅੰਤਰ ਜਾਮੀ।
ਉਹ ਪ੍ਰਭੂ ਸਾਰਿਆਂ ਦੇ ਅੰਦਰਲੀ ਜਾਣਨ ਵਾਲਾ ਹੈ।
ਸਭ ਦੂਖਨ ਕੋ ਹੰਤਾ।
ਮਹਾਰਾਜ ਅੰਤਰਜਾਮੀ ਤਾਂ ਕਈ ਬੰਦੇ ਬਣ ਪੈਂਦੇ ਹੈ, ਜੋਤਸ਼ੀ ਲੋਕ ਕਈ ਤਰਾਟਕ ਸਾਧ ਕੇ ਦੂਏ ਦੇ ਦਿਲ ਦੀ ਗੱਲ ਦੱਸ ਦਿੰਦੇ ਹੈ, ਤਾਂ ਹਜ਼ੂਰ ਫਰਮਾਉਂਦੇ ਹਨ
ਸਭ ਦੂਖਨ ਕੋ ਹੰਤਾ।
ਸਾਰਿਆਂ ਦੁੱਖਾਂ ਨੂੰ ਨਾਸ਼ ਕਰਨ ਵਾਲਾ ਜੋ ਹੈ, ਸਾਰਿਆਂ ਸੁੱਖਾਂ ਦੇ ਦੇਣ ਵਾਲਾ ਜੋ ਹੈ,
ਸਭ ਸੁਖਨ ਕੋ ਦਾਤਾ। ਹਰ ਪ੍ਰੀਤਮ ਗੁਣ ਗਾਉ।
ਉਹ ਹਰੀ ਪਿਆਰੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੋ।
ਰਹਾਉ। ਹਰ ਘਟ ਘਟੇ ਘਟ ਬਸਤਾ।
ਹਰੀ ਭਾਈ ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਇੱਕ ਰਸ ਵਸ ਰਿਹਾ ਹੈ।
ਹਰ ਜਲ ਥਲੇ ਹਰ ਬਸਤਾ।
ਹੇ ਮਹਾਰਾਜ ਹੋਰ ਵੀ ਦੱਸੋ, ਕਹਿੰਦੇ ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਖੁਸ਼ਕੀ ਤਰ੍ਹਾਂ ਵਿੱਚ ਵੀ, ਸਾਰਿਆਂ 'ਚ ਬਖਸ਼ਦਾ ਹੈ।
ਹਰ ਥਾਨ ਥਾਨ ਅੰਤਰ ਬਸਤਾ।
ਹਰੀ ਥਾਨ ਮਕਾਨਾਂ ਵਿੱਚ ਵੀ, ਥਣੰਤਰੀਆਂ ਜੀਵਾਂ ਅੰਦਰ ਵੀ ਵਸਦਾ ਹੈ।
ਮੈਂ ਹਰ ਦੇਖਨ ਕੋ ਚਾਉ।
ਹੇ ਸਤਿਗੁਰੂ, ਮੈਨੂੰ ਉਸ ਅਕਾਲ ਪੁਰਖ ਹਰੀ ਦੇ ਦੇਖਣ ਦਾ ਚਾਅ ਲੱਗਾ ਹੋਇਆ।
ਕੋਈ ਆਵੈ ਸੰਤੋ ਹਰ ਕਾ ਜਨ ਸੰਤੋ।
ਹੇ ਹੇ ਸੰਤ ਜਨੋ, ਕੋਈ ਆਵੇ ਪ੍ਰਾਪਤ ਹੋਵੇ ਸੰਗਤ ਕਿਸੇ ਮਹਾਤਮਾ ਦੀ। ਕੌਣ? ਜਿਹੜਾ ਅਵਧੂਤ ਹੋਇਆ, ਨਾ ਹੀ ਦੱਸਣ ਵਾਲਾ, ਕਹਿੰਦਾ ਹਰ ਕਾ ਜਨ ਸੰਤੋ, ਹਰੀ ਦਾ ਭਗਤੀ ਕਰਨ ਵਾਲਾ ਸੰਤ ਜਨ ਹੋਵੇ। ਹੇ ਸੰਤ ਜਨੋ,
ਮੇਰਾ ਪ੍ਰੀਤਮ ਜਨ ਸੰਤੋ।
ਮੇਰਾ ਪ੍ਰੀਤਮ ਸਤਿਗੁਰੂ ਜੋ ਭਗਤੀ ਕਰਾਉਣ ਵਾਲਾ ਹੈ ਸੰਤ ਜਨੋ ਆਪਦਿਆਂ ਜਨਾਂ ਤੋਂ,
ਮੋਹਿ ਮਾਰਗ ਦਿਖਲਾਵੈ।
ਉਹ ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਭਗਤੀ ਸਹਿਤ ਗਿਆਨ ਦਾ ਸੁਰਤੀ ਕੇ ਮਾਰਗ ਚੱਲ ਕੇ ਉਲਟੀ ਨਜ਼ਰ ਪ੍ਰਗਾਸੀ ਇਹ ਰਸਤਾ ਵਿਖਾਉਣਾ ਕਰੇ।
ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ।
ਉਸ ਪਿਆਰੇ ਭਗਤ ਜਾਂਦੇ ਅਸੀਂ ਮਲ ਮਲ ਕੇ ਸੱਜੇ ਖੱਬੇ ਚਰਨ ਨੂੰ ਪਿਆਰ ਦੇ ਨਾਲ ਧੋਣਾ ਕਰੀਏ।
ਹਰ ਜਨ ਕੋ ਮਿਲਿਆ।
ਜੋ ਹਰੀ ਦੇ ਜਨਾਂ ਨਾਲ ਮਿਲਿਆ ਹੈ,
ਹਰ ਸਰਦਾ ਤੇ ਮਿਲਿਆ।
ਹਰੀ ਆਪਦੇ ਜਨਾਂ ਨੂੰ ਮਿਲਿਆ। ਮਹਾਰਾਜ ਕਿਹੜਿਆਂ ਜਨਾਂ ਨੂੰ ਮਿਲਿਆ ਹੈ?
ਹਰ ਜਨ ਕੋ ਹਰ ਮਿਲਿਆ।
ਹਰੀ ਦੇ ਜਨਾਂ ਨੂੰ ਹਰੀ ਆਪ ਮਿਲਿਆ ਹੈ। ਕਿਹੜਿਆਂ ਜਨਾਂ ਨੂੰ ਮਿਲਿਆ ਜੀ?
ਹਰ ਸਰਦਾ ਤੇ ਮਿਲਿਆ।
ਜਿਨ੍ਹਾਂ ਦੇ ਅੰਦਰ ਸਰਦਾ ਵਾਨੂੰ ਲੱਭ ਤੇ ਗਿਆਨੋ ਹਰੀ ਦੀ ਸਰਦਾ ਹੈ, ਸਰਦਾ ਵਾਲਿਆਂ ਨੂੰ ਹਰੀ ਪ੍ਰਾਪਤ ਹੋਇਆ ਹੈ।
ਗੁਰਮੁਖ ਹਰ ਮਿਲਿਆ।
ਫਿਰ ਮਹਾਰਾਜ ਸਰਦਾ ਕਿਹਨੂੰ ਹੈ? ਗੁਰਮੁਖ, ਜਿਹੜੇ ਗੁਰਮੁਖ ਅਧਿਕਾਰੀ ਹੈ, ਰੋਮ ਰੋਮ ਧਿਆਉਣ ਵਾਲੇ ਗੁਰੂ ਮੁਖੀਆਂ ਦੁਆਰਾ ਹਰੀ ਉਹਨਾਂ ਨੂੰ ਮਿਲਿਆ ਹੈ।
ਮੇਰਾ ਮਨ ਤਨ ਆਨੰਦ ਭਏ।
ਸਾਡੇ ਮਨ ਵਿੱਚ ਵੀ ਤਨ 'ਚ ਵੀ ਉਹ ਸਰੂਪ ਦੀ ਪ੍ਰਾਪਤੀ ਕਰਕੇ ਆਨੰਦ ਸਹਿਤ ਹੋਏ ਹਾਂ ਅਸੀਂ।
ਮੈਂ ਦੇਖਿਆ ਹਰ ਰਾਉ।
ਅਸੀਂ ਭਾਈ ਹਰੀ ਰਾਜਾ ਨੂੰ ਆਪਣਾ ਸਵੈ ਅਨੁਭਵ ਸਰੂਪ ਕਰਕੇ ਵੇਖਣਾ ਕੀਤਾ
ਜਨ ਨਾਨਕ ਕੋ ਕਿਰਪਾ ਭਈ,
ਮਹਾਰਾਜ ਸਾਹਿਬ ਕਹਿੰਦੇ ਮਾਂ ਕਿਰਪਾ ਹੋਈ ਹੈ ਸਾਡੇ ਤੇ ਜਨਾਂ ਦੇ ਉੱਤੇ।
ਹਰ ਕੀ ਕਿਰਪਾ ਭਈ।
ਕਿਹਦੀ ਕਿਰਪਾ ਹੋਈ ਮਹਾਰਾਜ? ਕਿਸੇ ਬੰਦੇ ਦੀ? ਕਹਿੰਦੇ ਨਾ ਭਾਈ, ਹਰ ਕੀ ਕਿਰਪਾ ਪਈ, ਵਾਹਿਗੁਰੂ ਦੀ ਕਿਰਪਾਲਤਾ ਹੋਈ ਹੈ।
ਜਗਦੀਸ਼ਰ ਕਿਰਪਾ ਭਈ।
ਇਹ ਮਹਾਰਾਜ ਹਰੀ ਤਾਂ ਵਿਸ਼ਨੂੰ ਦਾ ਨਾਮ ਵੀ ਹੈ, ਵਿਸ਼ਨੂੰ ਦੀ ਕਿਰਪਾ ਹੋਈ ਹੈ। ਕਹਿੰਦੇ ਨਾ ਜਗ ਦਾ ਈਸ਼ਰ ਜੋ ਵਿਸ਼ਨੂੰ ਆਦਿਕਾਂ ਨੂੰ ਕਰਨ ਵਾਲਾ ਹੈ, ਉਹਦੀ ਕਿਰਪਾ ਹੋਈ ਹੈ।
ਮੈਂ ਅਨਦਿਨੋ ਸਾਧ ਸਾਧ ਸਦਾ,
ਅਸੀਂ ਰਾਤ ਨੇ ਭਾਈ ਜੋ ਤਿੰਨਾਂ ਕਾਲਾਂ 'ਚ ਰਹਿਣ ਵਾਲਾ ਸਦਾ ਸਦਾ ਪਰਮੇਸ਼ਰ,
ਹਰ ਜਪਿਆ ਹਰ ਨਾਉ।
ਉਸ ਹਰ ਹਰ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਗੁਰਾਂ ਦੁਆਰਾ ਜਪਿਆ ਹੈ।
ਸਾਰਗ ਮਹੱਲਾ ਚੌਥਾ। ਜਪ ਮਨ ਨਿਰਭਉ,
ਮਹਾਰਾਜ ਮੂਲ ਮੰਤਰ ਦੀ ਬਾਬਤ ਆਗਿਆ ਕਰਦੇ ਹੈ, ਮੇਰੇ ਪਿਆਰੇ ਮਨ, ਜੋ ਨਿਰਭਉ ਨਿਰਵੈਰ ਨਾਮ ਹੈ ਪਰਮੇਸ਼ਰ ਦੇ, ਉਹਨਾਂ ਨੂੰ ਜਪਣਾ ਕਰ।
ਸਤ ਸਤ ਸਦਾ ਸਤ,
ਜਿਹੜਾ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ ਹੈ। ਸਤ ਸਰੂਪ ਪਿੱਛੇ ਵੀ ਸੀ, ਸਤ ਸਰੂਪ ਹੁਣ ਵੀ ਹੈ, ਅੱਗੇ ਨੂੰ ਵੀ ਸਤ ਸਰੂਪ ਹੋਵੇਗਾ। ਸਤ ਨਿਸ਼ਚੈ ਕਰ ਲੈ।
ਨਿਰਵੈਰ ਅਕਾਲ ਮੂਰਤ,
ਅਤੇ ਅਤੇ ਨਿਰਵੈਰ ਵੈਰ ਨਹੀਂ ਕਿਸੇ ਦਾ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਹੈ ਜੋ,
ਆਜੂਨੀ ਸੰਭਉ।
ਜਿਸ ਦਾ ਨਾਮ ਅਜਨਮਾ ਹੈ, ਜਿਹੜਾ ਸੰਪੂਰਨ ਸੁਤੇ ਪ੍ਰਕਾਸ਼ ਰੂਪ ਹੈ।
ਮੇਰੇ ਮਨ ਅਨਦਿਨ ਜਪ ਮਨ, ਮੇਰੇ ਮਨ ਅਨਦਿਨੋ ਧਿਆਏ।
ਹੇ ਮੇਰੇ ਮਨਾ, ਰਾਤ ਨੇ ਉਸ ਨੂੰ ਧਿਆਉਣਾ ਕਰ।
ਨਿਰੰਕਾਰ ਨਿਰਾਹਾਰੀ।
ਉਹਦਾ ਨਾਂ ਹੀ ਨਿਰੰਕਾਰ ਹੈ, ਮੈਕੀ ਕਾਰਾਂ ਤੋਂ ਰਹਿਤ ਹੈ, ਉਹੀ ਕਿਸੇ ਖੁਰਾਕ ਦੇ ਮੁਥਾਜ ਨਹੀਂ, ਉਹ ਨਿਰਾਹਾਰੀ ਆਹਾਰ ਆਦਿਕਾਂ ਦੇ ਖੁਰਾਕਾਂ ਤੋਂ ਰਹਿਤ ਹੈ।
ਰਹਾਉ। ਹਰ ਦਰਸ਼ਨ ਕੋ ਹਰ ਦਰਸ਼ਨ ਕੋ,
ਇੱਕ ਸਾਧ ਸੀ, ਉਹ ਰੋਟੀ ਨਹੀਂ ਸੀ ਖਾਂਦਾ, ਛੇ ਮਹੀਨੇ ਸਮਾਧੀ ਲਾ ਕੇ ਰੱਖਦਾ ਸੀ। ਉਸ ਦੇ ਤਾਈਂ ਰਾਜਾ ਪਾਲਕੀ 'ਚ ਲਿਜਾ ਕੇ ਬੜਾ ਜਲੂਸ ਕੱਢਿਆ ਕਰੇ। ਇੱਕ ਮਹਾਤਮਾ ਆਏ, ਕਹਿਣ ਲੱਗਾ ਜੀ ਸਾਡੇ ਸੰਤ ਛੇ ਮਹੀਨੇ ਹੋ ਗਏ ਰੋਟੀ ਨਹੀਂ ਖਾਧੀ। ਕਹਿਣ ਲੱਗੇ ਕਿਵੇਂ ਦਰਸ਼ਨ ਕਰਦਾ ਹੁੰਦਾ? ਅਕੇ ਜੀ ਦਰਸ਼ਨ ਮੈਂ ਜਦੋਂ ਜਾਂਦਾ ਉਸ ਵੇਲੇ ਸਮਾਧੀ ਖੋਲ੍ਹਦੇ ਐ, ਸਾਰੀ ਫੌਜਾਂ ਦੇ ਸਮੇਤ ਸਲਾਮੀ ਲੈਣਾ ਹੈ। ਕਹਿੰਦੇ ਚੰਗਾ ਰਾਜਾ, ਹੁਣ ਕਦੋਂ ਸਮਾਧੀ ਖੋਲ੍ਹਣੀ ਹੈ? ਅਕੇ ਜੀ ਕੱਲ੍ਹ ਨੂੰ ਖੋਲ੍ਹਣੀ ਹੈ। ਕਹਿੰਦੇ ਚੰਗਾ ਫੇਰ ਸਾਨੂੰ ਨਾਲ ਲੈ ਕੇ ਚੱਲੀ। ਜਿਸ ਵੇਲੇ ਸਮਾਧੀ ਦਾ ਵਕਤ ਹੋਇਆ ਖੋਲ੍ਹਣ ਦਾ, ਰਾਜੇ ਨੂੰ ਸੰਤਾਂ ਨੇ ਅਟਕਾ ਲਿਆ ਇੱਕ ਪਹਿਰ।
ਤੇ ਉਦੋਂ ਮਗਰੋਂ ਗਏ ਤੇ ਸਾਧ ਮਰਿਆ ਹੋਇਆ ਵੇਖਿਆ। ਜੋ ਮਰਿਆ ਵੇਖਿਆ, ਕਹਿਣ ਲੱਗੇ ਕੀ ਗੱਲ ਹੈ ਕਿ ਇਹ ਸਾਧ ਮਾਣ ਦੀ ਖੁਰਾਕ ਖਾਂਦਾ ਸੀ, ਤੁਸੀਂ ਮਾਣ ਕਰਦੇ ਸੀ ਇਹਨਾਂ ਦੀ, ਇਹ ਮਾਣ ਦੇ ਆਸਰੇ ਛੇ ਮਹੀਨੇ ਸਮਾਧੀ ਲਾਉਂਦਾ ਸੀ, ਅੱਜ ਵੇਖ ਲਾ ਬਾਜੇ ਗਾਜੇ ਲੈ ਕੇ ਮਿਲਿਆ ਨਹੀਂ, ਪ੍ਰਾਣ ਨਿਕਲ ਗਏ ਇਸਦੇ। ਇਸ ਪ੍ਰਕਾਰ ਨਿਰਾਹਾਰੀ ਪਰਮੇਸ਼ਰ ਤੋਂ ਬਿਨਾਂ ਕੋਈ ਨਹੀਂ। ਕੋਈ ਮਾਣ ਦੀ ਖੁਰਾਕ ਖਾਂਦਾ, ਕੋਈ ਕੁਝ ਕਰਦਾ, ਕੋਈ ਕਿਸੇ ਖੁਰਾਕ 'ਚ ਵਰਤਦਾ ਹੈ, ਇੱਕ ਵਾਹਿਗੁਰੂ ਹੀ ਨਿਰਾਹਾਰੀ ਹੈ।
ਰਹਾਉ। ਹਰ ਦਰਸ਼ਨ ਕੋ ਹਰ ਦਰਸ਼ਨ ਕੋ
ਹਰੀ ਦੇ ਦਰਸ਼ਨਾਂ ਵਾਸਤੇ ਜੋ ਹਰੇਕ ਦੇ ਅੰਦਰ ਦਰਸ਼ਨ ਦੇ ਰਿਹਾ ਹੈ, ਦਰਸ਼ਨ ਹਰ ਦਰਸ਼ਨ ਕੋ,
ਹਰ ਦਰਸ਼ਨ ਕੋ
ਹਰੇਕ ਦੇ ਅੰਦਰ ਜੋ ਹਰੀ ਦੇ ਦੀਦਾਰ ਹੋ ਰਹੇ, ਉਸ ਹਰੀ ਦੇ ਦਰਸ਼ਨਾਂ ਨੂੰ ਮਨ ਕਰਕੇ, ਬਾਣੀ ਕਰਕੇ,
ਹਰ ਦਰਸ਼ਨ ਕੋ
ਹਰੀ ਦੇ ਦਰਸ਼ਨ ਨੂੰ ਪਿਛਲੇ ਸਤਯੁਗ ਦੇ ਜੀਵ ਵੀ, ਤ੍ਰੇਤੇ ਦੇ ਵੀ, ਦੁਆਪਰ ਦੇ ਵੀ, ਕਲਯੁਗ ਦੇ
ਕੋਟ ਕੋਟ ਤੇਤੀਸ ਸਿੱਧ ਜਤੀ ਜੋਗੀ।
ਕਰੋੜਾਂ ਤੇਤੀ ਕਰੋੜ ਦੇਵਤੇ ਜਿਹੜੇ ਹਨਗੇ, ਕੋਟਾਨ ਕੋਟ ਸਿੱਧ, ਕਰੋੜਾਂ ਕੋਟਾਨ ਕੋਟ ਜਤੀ ਜਿਹੜੇ ਹੈ ਤੇ ਕਰੋੜਾਂ ਹੀ ਜੋਗੀ ਆਦਿਕ
ਤਟ ਤੀਰਥ ਪਰ ਭਵਨ ਕਰਤ,
ਕਈ ਤੀਰਥਾਂ ਦੇ ਕਿਨਾਰਿਆਂ ਤੇ ਬੈਠੇ ਹੈ, ਕਈ ਤੀਰਥਾਂ ਦੇ ਉੱਪਰ ਪਰ ਵਿਸ਼ੇਸ਼ ਕਰਕੇ ਭਵਨ ਵਿਚਰਨਾ ਕਰਦੇ ਹਨ।
ਰਹਿਤ ਨਿਰਾਹਾਰੀ।
ਕਈ ਆਹਾਰ ਨਹੀਂ ਖਾਂਦੇ, ਨਿਰਾਹਾਰੀ ਰਹਿੰਦੇ ਕਿ ਸਾਨੂੰ ਮਿਲ ਜਾਵੇ।
ਤਿਨ ਜਨ ਕੀ ਸੇਵਾ ਥਾਏ ਪਈ,
ਉਹਨਾਂ ਭਗਤਾਂ ਜਿਨ੍ਹਾਂ ਦੀ ਸੇਵਾ ਮਾਰਨ ਲੇਖੇ ਪਾਈ ਹੈ,
ਜਿਨ ਕਉ ਕਿਰਪਾਲ ਹੋਵਤ ਬਨਵਾਰੀ।
ਜਿਨ੍ਹਾਂ ਨੂੰ ਸੰਸਾਰ ਵਾਗ ਦਾ ਵਾਲੀ ਵਾਹਿਗੁਰੂ ਆਪ ਕਿਰਪਾਲੂ ਹੁੰਦਾ ਹੈ।
ਹਰ ਕੇ ਹੋ ਸੰਤ ਭਲੇ, ਤੇ ਊਤਮ ਭਗਤ ਭਲੇ।
ਤੇ ਉਤਮ ਹੇ ਭਾਈ, ਹਰ ਕੇ ਤੇ ਸੰਤ ਭਲੇ, ਉਹ ਹਰੀ ਦੇ ਸੰਤ ਭਲੇ ਹਨ,
ਹਰ ਕੇ ਹੋ ਸੰਤ ਭਲੇ,
ਉਹ ਹਰੀ ਦੇ ਸੰਤ ਭਲੇ ਹਨ।
ਤੇ ਊਤਮ ਭਗਤ ਭਲੇ।
ਉਹਨਾਂ ਸੰਤਾਂ ਭਗਤਾਂ ਚੋਂ ਭਗਤ ਉੱਤਮ ਤੋਂ ਉੱਤਮ ਭਲੇ ਹਨ। ਹਰੀ ਦੇ ਸੰਤ ਸਾਰਿਆਂ ਲੋਕਾਂ ਵਿੱਚੋਂ ਜਿਹੜੇ ਭਲੇ ਹਨ ਅਤੇ ਉੱਤਮ ਜੋ ਦੇਵਤਾ ਆਦਿਕ ਉਹਨਾਂ ਨਾਲੋਂ ਵੀ ਜਿਹੜੇ ਭਗਤ ਭਲੇ ਹਨ। ਕੌਣ ਭਲੇ ਹਨ?
ਜੋ ਭਾਵਤ ਹਰ ਰਾਮ ਮੁਰਾਰੀ।
ਹਰੀ ਜੋ ਮੁਰਦਿਆਂ ਆਦਿਕਾਂ ਦਾ ਹਰੀ ਰਾਮ ਹੈ, ਉਸ ਨੂੰ ਜਿਹੜੇ ਭਾ ਜਾਂਦੇ ਹਨ, ਸਰਧਾ ਦੇ ਨਾਲ ਭਾਵਨਾ ਕਰਦੇ ਐ।
ਜਿਨ ਕਾ ਅੰਗ ਕਰੈ ਮੇਰਾ ਸੁਆਮੀ,
ਜਿਨ੍ਹਾਂ ਦਾ ਪੱਖ ਕਰਦਾ ਮੇਰਾ ਹਰੀ ਅਕਾਲ ਪੁਰਖ, ਪਿਆਰ ਕਰਦੇ ਹਨ ਜੋ,
ਤਿਨ ਤਿਨ ਕੀ ਨਾਨਕ ਹਰ ਪੈਜ ਸਵਾਰੀ।
ਉਹਨਾਂ ਦੀ ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਹਰੀ ਨੇ ਪੈਜ ਜੋ ਪ੍ਰਤੱਗਿਆ ਕਰਦੇ, ਨਿਯਮ ਕਰਦੇ ਹੈ, ਉਹ ਮਰਨ ਸਵਾਰ ਦਿੱਤਾ ਹੈ।